ਮਨਰੇਗਾ ਕਾਨੂੰਨ ਦੇ ਤਹਿਤ ਜਿਹੜਾ ਕਾਮਿਆਂ ਲਈ ਅਧਿਕਾਰ ਹੈ, ਅੱਠਵਾਂ ਤੇ ਨੌਵਾਂ, ਉਹ ਮਾਸਟਰ ਸਰਕੂਲੇਸ਼ਨ 'ਚ ਇਕੱਠੇ ਹੀ ਇੱਕ ਸਬ ਹੈੱਡ ਦੇ ਤਹਿਤ ਦਿੱਤੇ ਗਏ ਨੇ। ਉਹਦੇ 'ਚ ਮਾਮਲਾ ਇਹ ਹੈ ਕਿ ਜਿਹੜੀ ਦਿਹਾੜੀ ਤੈਅ ਕਰਨੀ ਹੈ, ਕਿੰਨੀ ਹੋਊਗੀ, ਕਿਵੇਂ ਹੋਏਗੀ, ਉਹ ਕੌਣ ਕਰਦਾ ਜਾਂ ਕਿਵੇਂ ਕੀਤੀ ਜਾਂਦੀ ਹੈ। ਦੂਜੀ ਗੱਲ, ਦਿਹਾੜੀ ਮਿਲਣੀ ਕਿਵੇਂ ਹੈ, ਉਹਦਾ ਤਰੀਕਾ ਕਿਵੇਂ ਹੈ, ਕੀ ਹੈ ਜਿਹੜਾ ਕਾਮਿਆਂ ਨੂੰ ਮਿਲਣਾ ਉਸ ਲੈਵਲ ਦੇ ਉੱਤੇ। ਜਿਹੜਾ ਮਨਰੇਗਾ ਦੀ ਦਿਹਾੜੀ ਦਾ ਕਾਨੂੰਨ ਹੈ, ਇੱਕ ਸਭ ਤੋਂ ਬੁਨਿਆਦੀ ਉਹਦੇ 'ਚ ਇੱਕ ਨੁਕਸ ਹੈ ਬਹੁਤ ਬੜਾ, ਜਿਹੜੇ ਤੇ ਮਨਰੇਗਾ ਕਾਮੇ ਗੱਲ ਵੀ ਕਰ ਰਹੇ ਨੇ। ਇੱਕ ਦੇਸ਼ ਦੇ ਵਿੱਚ ਘੱਟੋ ਘੱਟ ਉਜਰਤ ਕਾਨੂੰਨ ਬਣਿਆ ਹੋਇਆ, ਉੱਨੀ ਸੌ ਅਠਤਾਲੀ ਦਾ ਬਣਿਆ ਹੋਇਆ ਸੀਗਾ ਲਗਾਤਾਰ, ਕਿ ਐਦੂੰ ਘੱਟ ਪੈਸੇ ਦਿਹਾੜੀ ਦਿੱਤੀ ਨਹੀਂ ਜਾ ਸਕਦੀ ਜਿਹੜੇ ਗੈਰ ਸੰਗਠਿਤ ਖੇਤਰ ਦੇ ਬੰਦੇ ਨੇ, ਚਾਹੇ ਉਹ ਖੇਤੀ ਖੇਤਰ 'ਚ ਲੱਗੇ ਹੋਏ ਨੇ, ਚਾਹੇ ਉਹ ਇੰਡਸਟਰੀ 'ਚ ਲੱਗੇ ਹੋਏ ਨੇ, ਚਾਹੇ ਉਹ ਬਾਕੀ ਦੇ ਹੋਰ ਕਿੱਤਿਆਂ 'ਚ ਲੱਗੇ ਹੋਏ ਨੇ। ਹਰ ਵਾਰ ਇੱਕ ਉਹਨੂੰ ਅਸੀਂ ਕਹਿੰਦੇ ਹਾਂ ਘੱਟੋ ਘੱਟ ਉਜਰਤ ਕਾਨੂੰਨ, ਉਹਦੇ ਤੋਂ ਘੱਟ ਨਹੀਂ ਦਿੱਤਾ ਜਾ ਸਕਦਾ। ਮਨਰੇਗਾ ਐਕਟ ਦੇ ਵਿੱਚ ਇਹ ਇੱਕ ਕਮੀ ਹੈ ਕਿ ਉਹ ਘੱਟ ਘੱਟੋ ਘੱਟ ਉਜਰਤ ਕਾਨੂੰਨ ਨੂੰ ਨਹੀਂ ਮੰਨ ਰਿਹਾ, ਉਦੋਂ ਹੇਠਾਂ ਦਿਹਾੜੀ ਦਿੱਤੀ ਜਾਂਦੀ ਹੈ, ਔਰ ਜਿਹਦੇ 'ਚ ਇਹ ਮੇਰਾ ਖਿਆਲ ਹੈ ਸੰਵਿਧਾਨ ਦੇ ਬੁਨਿਆਦੀ ਹੱਕ ਦੇ ਵੀ ਇਹ ਖਿਲਾਫ ਖੜ੍ਹਦੀ ਹੈ ਗੱਲ, ਇਹਨੂੰ ਦੇਖਿਆ ਜਾਣਾ ਚਾਹੀਦਾ। ਪਰ ਫਿਰ ਵੀ ਕਿਵੇਂ ਦਿਹਾੜੀ ਤੈਅ ਹੁੰਦੀ ਹੈ? ਦਿਹਾੜੀ ਤੈਅ ਇਸ ਤਰ੍ਹਾਂ ਹੁੰਦੀ ਹੈ ਕਿ ਸਾਰੀਆਂ ਸੂਬੇ ਦੀਆਂ ਸਰਕਾਰਾਂ ਆਪਣੇ ਵੱਲੋਂ ਭੇਜਦੀਆਂ ਨੇ ਲਿਖ ਕੇ ਕਿ ਉੱਥੇ ਮਿਨੀਮਮ ਵੇਜ ਕੀ ਹੈ, ਉਹਨਾਂ ਸਟੇਟਾਂ ਦੇ ਵਿੱਚ ਕਿੰਨੇ ਪੈਸੇ ਮਿਲਦੇ ਨੇ ਜਾਂ ਐਵਰੇਜ ਡੀਸੀ ਰੇਟ ਕੀ ਹੁੰਦੇ ਨੇ, ਤੇ ਉਹਨਾਂ ਦੇ ਆਧਾਰ ਤੇ ਗੌਰਮੈਂਟ ਆਫ ਇੰਡੀਆ ਹਰ ਸਾਲ ਇੱਕ ਅਪ੍ਰੈਲ ਤੋਂ ਪਹਿਲਾਂ ਮਨਰੇਗਾ ਕਾਮਿਆਂ ਦੀ ਦਿਹਾੜੀ ਤੈਅ ਕਰਦੀ ਹੈ। ਜਦੋਂ ਇਹ ਬਣਿਆ ਸੀ ਦੋ ਹਜ਼ਾਰ ਪੰਜ ਚ ਕਾਨੂੰਨ, ਤਾਂ ਸੱਠ ਰੁਪਏ ਦਿਹਾੜੀ ਘੱਟੋ ਘੱਟ ਤੈਅ ਕੀਤੀ ਗਈ ਸੀ ਮੈਕਸੀਮਮ ਤੇ ਘੱਟੋ ਘੱਟ, ਕਿ ਸੱਠ ਰੁਪਏ ਤੋਂ ਘੱਟ ਨਹੀਂ ਹੋ ਸਕਦੀ, ਸੱਠ ਰੁਪਏ ਹੋ ਸਕਦੀ ਹੈ। ਹੁਣ ਵੱਖ-ਵੱਖ ਰਾਜਾਂ ਦੇ ਰਾਜ ਸਰਕਾਰਾਂ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਵੱਖ-ਵੱਖ ਰਾਜਾਂ 'ਚ ਇਹਦਾ ਅਲੱਗ-ਅਲੱਗ ਰੇਟ ਹੈ। ਉਹ ਰੇਟ ਕੀ ਹੈ? ਹਰਿਆਣਾ ਸਭ ਤੋਂ ਨੰਬਰ ਉੱਪਰ ਹੈ ਸਾਡੇ ਨੇੜਿਓਂ, ਅਸੀਂ ਲਗਭਗ ਦੋ ਤਿੰਨ ਤੋਂ ਪਿੱਛੇ ਆ ਇਸ ਸਾਰੇ ਮਾਮਲੇ 'ਚ। ਜਿਵੇਂ ਤਿੰਨ ਸੌ ਛੱਬੀ ਰੁਪਏ ਮਿਲਦਾ, ਪਿਛਲੇ ਵਾਰ ਤਿੰਨ ਸੌ ਤਿੰਨ ਰੁਪਏ ਮਿਲਦਾ ਸੀ, ਐਤਕੀ ਦੇ ਸਾਲ ਉਹਦੇ 'ਚ ਓਨਾ ਕੁ ਵਾਧਾ ਹੋ ਗਿਆ। ਹਾਲਾਂਕਿ ਮਹਿੰਗਾਈ ਨੂੰ ਵੀ ਧਿਆਨ 'ਚ ਰੱਖਿਆ ਜਾਣਾ ਚਾਹੀਦਾ, ਬਾਕੀ ਗੱਲਾਂ ਵੀ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਹਰ ਸਾਲ ਇਹ ਰਿਵਾਈਜ਼ ਹੁੰਦੇ ਨੇ ਰੇਟ ਕਿ ਦਿਹਾੜੀ ਕਿੰਨੀ ਹੋਏਗੀ ਮਨਰੇਗਾ ਦੀ। ਇਹ ਗੌਰਮੈਂਟ ਆਫ ਇੰਡੀਆ ਕਰਦੀ ਹੈ ਨੋਟੀਫਿਕੇਸ਼ਨ, ਪਰ ਸੂਬਾ ਸਰਕਾਰਾਂ ਦੀ ਰਿਕਮੈਂਡੇਸ਼ਨ ਤੇ। ਹਾਂ, ਇੱਕ ਹੋਰ ਵੀ ਇਹਦੇ 'ਚ ਧਾਰਨਾ ਹੈ। ਉਹ ਧਾਰਨਾ ਕੀ ਹੈ ਕਿ ਜੇ ਸੂਬਾ ਸਰਕਾਰ ਕਹੇ ਕਿ ਘੱਟ ਹੈ ਦਿਹਾੜੀ, ਅਸੀਂ ਹੋਰ ਦੇਣੀ ਹੈ, ਤਾਂ ਉਹ ਆਪਣੇ ਬਜਟ 'ਚੋਂ, ਸਟੇਟ ਬਜਟ 'ਚੋਂ ਇਹਦੇ 'ਚ ਜਿੰਨਾ ਮਰਜ਼ੀ ਚਾਹੇ ਵਾਧਾ ਕਰਕੇ ਦੇ ਸਕਦੀ ਹੈ, ਕਿਉਂਕਿ ਇਹ ਜਿਹੜਾ ਟੋਟਲ ਪੈਸਾ ਆ ਰਿਹਾ ਦਿਹਾੜੀ ਦਾ ਕੇਂਦਰ ਸਰਕਾਰ ਵੱਲੋਂ ਆ ਰਿਹਾ। ਜੇ ਐਡੀਸ਼ਨਲ ਦੇਣਾ ਚਾਹੁੰਦੀ ਹੈ ਉਹ, ਜਿਵੇਂ ਸੌ ਰੁਪਇਆ ਹੋਰ ਵਾਧੂ ਕਰਨਾ ਚਾਹੁੰਦੀ ਹੈ, ਦੋ ਸੌ ਰੁਪਏ ਵਾਧੂ ਕਰਨਾ ਚਾਹੁੰਦੀ ਹੈ, ਤਾਂ ਸੂਬਾ ਸਰਕਾਰ ਤੇ ਕੋਈ ਰੋਕ ਨਹੀਂ ਹੈ, ਇਸੇ ਸਕੀਮ ਤਹਿਤ ਦੇ ਸਕਦੀ ਹੈ ਉਹ। ਜੇ ਦਿਹਾੜੀ, ਇਹ ਕਾਨੂੰਨ ਉਹਦੇ ਰਸਤੇ 'ਚ ਆੜੇ ਨਹੀਂ ਆਉਂਦਾ, ਉਹ ਉਹਨੂੰ ਇਹ ਹੱਕ ਦਿੰਦਾ।
ਦੂਜੀ ਗੱਲ, ਹੁਣ ਇਹ ਪੇਮੈਂਟ ਹੁੰਦੀ ਕਿਵੇਂ ਹੈ? ਜਿਹੜੀ ਦਿਹਾੜੀ ਹੈ, ਜਦੋਂ ਕੋਈ ਲੱਗਦਾ ਤਾਂ ਉਹਦੀ ਪੇਮੈਂਟ ਕਿਵੇਂ ਹੁੰਦੀ ਹੈ? ਪੇਮੈਂਟ ਹਫ਼ਤਾਵਾਰੀ ਹੁੰਦੀ ਹੈ ਔਰ ਜਦੋਂ ਵੀ ਕੋਈ ਲੱਗ ਜਾਂਦਾ ਤੇ ਪੇਮੈਂਟ ਮਨਰੇਗਾ ਕਾਮਿਆਂ ਤੋਂ ਜਾਂ ਸਰਕਾਰ ਦੇ ਇੱਕ ਖਾਸ ਪ੍ਰੋਵੀਜ਼ਨ ਤੋਂ ਬਿਨਾਂ ਸਾਰੀ ਡਾਇਰੈਕਟ ਖਾਤਿਆਂ 'ਚ ਜਾਂਦੀ ਹੈ, ਕੈਸ਼ ਨਹੀਂ ਦਿੱਤੀ ਜਾ ਸਕਦੀ। ਡਾਇਰੈਕਟ ਜਿੰਨੀ ਜਿੰਨੀ ਹੈ ਲਗਾਤਾਰ ਹਫ਼ਤੇ ਬਾਅਦ ਉਹਦੇ ਖਾਤੇ 'ਚ ਜਾਂਦੀ ਹੈ ਔਰ ਜਾਣੀ ਚਾਹੀਦੀ ਹੈ। ਜੇਕਰ ਖਾਤੇ 'ਚ ਟਾਈਮ ਤੇ ਨਹੀਂ ਜਾਂਦੀ ਪੇਮੈਂਟ, ਲੇਟ ਹੋ ਜਾਂਦੀ ਹੈ। ਲੇਟ ਪੇਮੈਂਟ ਦਾ ਬਹੁਤ ਬੜਾ ਰੌਲਾ ਹੈ ਕਿ ਕਈਆਂ ਨੂੰ ਕਈ ਕਈ ਮਹੀਨੇ ਨਹੀਂ ਮਿਲਦੀ, ਉੱਪਰੋਂ ਕਹਿ ਰਹੇ ਨੇ ਪੈਸੇ ਨਹੀਂ ਆਏ, ਫਲਾਨਾ ਨਹੀਂ ਹੋਇਆ, ਇਹ ਉਹ ਸਾਰੇ ਦੇ ਵਿੱਚ ਵੀ ਫਿਰ ਇੱਕ ਵਿਆਜ ਲੱਗਦਾ ਹੈ, ਮਿਨੀਮਮ ਲੈਵਲ ਦਾ ਵਿਆਜ ਲੱਗਦਾ, ਜਿਹੜੇ ਵਿਆਜ ਦੇ ਤਹਿਤ ਦੇਣੀ ਚਾਹੀਦੀ ਹੈ ਔਰ ਦਿੱਤੀ ਜਾਣੀ ਚਾਹੀਦੀ ਹੈ। ਪੇਮੈਂਟ ਦੇਰੀ ਨਾਲ ਦੇਣ ਤੇ ਨਾਲ ਹਰਜਾਨਾ ਦੇਣਾ ਪੈਂਦਾ। ਹਰਜਾਨਾ ਤੈਅ ਕੀਤਾ ਗਿਆ ਕਾਨੂੰਨ ਦੇ ਵਿੱਚ ਤਾਂ ਕਿ ਕੋਈ ਲੇਟ ਜਾਣਬੁੱਝ ਕੇ ਨਾ ਕਰੇ, ਔਰ ਉਹਦੇ 'ਚ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ ਇਹ ਨਾਲ ਰਾਸ਼ੀ ਜੋੜ ਕੇ ਦੇਣੀ ਪਏਗੀ ਜਿੰਨੇ ਦਿਨਾਂ ਦੀ ਦੇਰੀ ਹੋਈ ਹੈ। ਦਸ ਦਿਨ ਦੀ ਦੇਰੀ ਹੋਈ ਹੈ ਦਸ ਦਿਨ, ਮਹੀਨੇ ਦੀ ਦੇਰੀ ਹੋਈ ਹੈ ਮਹੀਨਾ, ਦੋ ਮਹੀਨੇ ਦੀ ਦੇਰੀ ਹੋਈ ਹੈ ਦੋ ਮਹੀਨੇ। ਇਸ ਲਿਹਾਜ਼ ਦੇ ਨਾਲ ਇਹ ਜੋੜ ਕੇ ਹਰਜਾਨਾ ਫਿਰ ਪੇਮੈਂਟ ਦਿੱਤੀ ਜਾਣੀ ਚਾਹੀਦੀ ਹੈ। ਇਹ ਕਾਨੂੰਨੀ ਅਧਿਕਾਰ ਹੈ ਕਾਮਿਆਂ ਦਾ, ਔਰ ਹੁਣ ਮਿਲਦੀ ਹੈ ਜਾਂ ਨਹੀਂ ਮਿਲਦੀ ਉਹ ਇੱਕ ਅਲੱਗ ਗੱਲ ਹੈ, ਪਰ ਕਾਨੂੰਨ ਇਹ ਕਹਿੰਦਾ ਹੈ, ਉਹਨੇ ਤਾਂ ਇਹ ਧਾਰਨਾ ਰੱਖੀ ਹੈ ਕਿ ਇਹ ਗਰੀਬ ਆਦਮੀਆਂ ਦੀ ਉਹਦੇ ਖਾਤਿਆਂ 'ਚ ਪੈਸੇ ਲੇਟ ਨਾ ਹੋਣ, ਦੇਰੀ ਨਾ ਹੋਵੇ, ਕੋਈ ਰੱਖ ਨਾ ਸਕੇ, ਔਰ ਉਹ ਟਾਈਮ ਤੇ ਪੇਮੈਂਟ ਹੋਣੀ ਚਾਹੀਦੀ ਹੈ। ਇਹਨਾਂ ਸਮਿਆਂ ਦੇ ਦੌਰਾਨ ਗਵਰਨਮੈਂਟ ਆਫ ਇੰਡੀਆ ਦੇ ਸਰਕੂਲਰ ਨੇ ਕਈ ਨਿਕਲੇ ਹੋਏ, ਜਿਹੜੇ ਸਰਕੂਲਰਾਂ ਦੇ ਤਹਿਤ ਇਹ ਕਿਹਾ ਗਿਆ ਕਿ ਜਿਹੜੇ ਪੜਾਅ ਤੇ ਲੇਟ ਹੋਈ ਹੈ ਪੇਮੈਂਟ, ਉਹ ਪੰਜਾਬ ਦੀ ਸਰਕਾਰ ਦੇ ਖਾਤੇ 'ਚੋਂ ਲੇਟ ਹੋਈ ਹੈ, ਉਹ ਅੱਗੇ ਡਿਸਟ੍ਰਿਕਟ ਲੈਵਲ ਤੇ ਲੇਟ ਹੋਈ ਹੈ, ਉਹ ਅੱਗੇ ਬਲਾਕ ਲੈਵਲ ਤੇ ਲੇਟ ਹੋਈ ਹੈ, ਉਹ ਅੱਗੇ ਪੰਚਾਇਤ ਲੈਵਲ ਤੇ ਲੇਟ ਹੋਈ ਹੈ, ਤਾਂ ਉਹ ਸੰਬੰਧਿਤ ਅਥਾਰਟੀਆਂ ਦੇ ਖਾਤਿਆਂ 'ਚੋਂ ਕੱਟ ਕੇ ਵੀ ਸੂਬਾ ਸਰਕਾਰ ਦੇ ਸਕਦੀ ਹੈ ਜੇ ਲੇਟ ਉਹਨਾਂ ਜੇ ਉਹਨੇ ਭਰਪਾਈ ਉੱਥੋਂ ਕਰਨੀ ਹੈ ਤਾਂ। ਨਹੀਂ ਤਾਂ ਫਿਰ ਉਹ ਜਿਹੜੀ ਦਿਹਾੜੀ 'ਚ ਜਨਰਲੀ ਮਨਰੇਗਾ ਦੀ ਦਿਹਾੜੀ ਹੈਗੀ ਹੈ ਉਹਦੇ ਲਿਹਾਜ਼ ਨਾਲ ਦਿੱਤੀ ਜਾ ਸਕਦੀ ਹੈ। ਔਰ ਇਹ ਬੇਹੱਦ ਪੁਖਤਗੀ ਨਾਲ ਇਸੇ ਕਰਕੇ ਕਿਹਾ ਗਿਆ ਕਿ ਕੋਈ ਵੀ ਇਹਦੀ ਵਾਇਲੇਸ਼ਨ ਨਾ ਕਰੇ, ਕੋਈ ਇਹਦੀ ਉਲੰਘਣ ਨਾ ਕਰੇ, ਔਰ ਜੇ ਜਾਗਰੂਕ ਹੋਣਗੇ ਕਾਮੇ ਤਾਂ ਉਹ ਆਪਣਾ ਹੱਕ ਲੈ ਸਕਦੇ ਨੇ। ਧੰਨਵਾਦ।